ਓਕੇ ਕਰਿਓ।
ਬਲਵਿੰਦਰ।
ਚਲੋ ਜੀ।
ਫੜਾ ਦੇਣਾ ਭਾਜੀ ਨੇ।
ਲਾਈਵ ਕਰਦੇ ਵਾ?
ਨਹੀਂ, ਨਹੀਂ, ਮੈਂ ਓਦਾਂ ਵੀਡੀਓ ਬਣਾਉਣੀ ਇੱਕ ਚਾਲੂ ਕਰ।
ਉੱਧਰ ਵੀ ਤੇ ਇੱਧਰ ਵੀ।
ਤੁਹਾਨੂੰ ਭੇਜ ਦਾਂਗੇ ਉਹ ਵੀਡੀਓ।
ਤੂੰ ਗੱਡੀ ਚਲਾਈ ਜਾ ਭਰਾ।
ਹਾਂਜੀ।
ਇਹ ਸਾਡੀ
ਚਲੋ ਹੁਣ ਚੁੱਪ ਕਰ ਜਾਓ, ਉਹਨਾਂ ਨੇ ਵੀਡੀਓ ਔਨ ਕਰਤੀ, ਕੀ ਕਰਦੇ ਹੋ?
ਨਹੀਂ ਕੀਤੀ ਅਜੇ।
ਕੀਤੀ ਆ ਨਾ?
ਹਾਂਜੀ।
ਕੀਤੀ ਆ।
ਚਲੋ ਕੀਤੀ ਫਿਰ ਕੀ?
ਓਕੇ ਕੀਤਾ ਬੰਦ।
ਉਹਦਾ ਨਾਂ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੰਗਣਾ ਰਣੌਤ ਨੇ ਸਾਡੀਆਂ ਮਾਵਾਂ ਭੈਣਾਂ ਬਾਰੇ ਜਿਹੜੀਆਂ ਗੱਲਾਂ ਕਹੀਆਂ ਨੇ ਕਿ 100-100 ਰੁਪਏ ਤੇ ਆਉਂਦੀਆਂ ਨੇ, ਤੇ ਉਹਦੇ ਬਾਰੇ ਸਾਡੀ ਸੁਲਤਾਨਪੁਰ ਲੋਧੀ ਤੋਂ ਜਿਹੜੀ ਸਾਡੀ ਹੈਗੇ ਨੇ ਸਾਹਿਤਕਾਰ ਮੈਡਮ ਕੁਲਵਿੰਦਰ ਕੰਵਲ ਜੀ, ਉਹਨਾਂ ਨੇ ਕੰਗਣਾ ਨੂੰ ਉਹਦਾ ਜਵਾਬ ਦਿੱਤਾ ਏ ਤੇ ਉਹ ਇੱਕ ਕਵੀਸ਼ਰੀ ਦੇ ਰੂਪ ਵਿੱਚ ਹੈ। ਤੇ ਲਓ ਜੀ, Surinder Khilchian ਦੀ ਜ਼ਬਾਨੀ ਸੁਣੋ ਕਿ ਉਹਨਾਂ ਨੇ ਕੰਗਣਾ ਰਣੌਤ ਨੂੰ ਕੀ ਜਵਾਬ ਦਿੱਤਾ ਏ। ਮੇਰੀ ਇੱਕ ਗੱਲ ਸੁਣ ਬੀਬੀ ਕੰਗਣਾ, ਤੂੰ ਜਰਾ ਕੰਨ ਖੋਲ੍ਹ ਕੇ, ਬੋਲਦੀ ਨਾ ਫਾਲਤੂ ਜੇ ਵੇਖਦੀ ਤੂੰ ਸਾਡਾ ਇਤਿਹਾਸ ਫੋਲ ਕੇ। ਛੇੜਦੇ ਨਹੀਂ ਅਸੀਂ ਪਹਿਲਾਂ ਛੇੜੇ ਜਿਹੜੇ ਸਾਨੂੰ, ਉਹਦੀ ਛਿੱਲ ਲਾਹੁੰਦੇ ਆਂ। ਮੋੜਦੇ ਆਂ ਪੂਰੀ ਭਾਜੀ ਅਸੀਂ ਬੀਬਾ 21ਆਂ ਦੇ 31 ਪਾਉਨੇ ਆਂ। ਮੋੜਦੇ ਆਂ ਅਸੀਂ ਪੂਰੀ ਭਾਜੀ ਬੀਬਾ 21ਆਂ ਦੇ 31 ਪਾਉਨੇ ਆਂ। ਉਹ ਸਾਡੀਆਂ ਮਾਤਾਵਾਂ ਬਾਰੇ ਐਵੇਂ ਕੁੜੇ ਅਵਾ ਤਵਾ ਬੋਲਦੀ ਫਿਰੇ। ਔਰਤ ਏ ਖੁਦ ਤਾਂ ਵੀ ਔਰਤਾਂ ਦੀ ਇੱਜ਼ਤ ਨੂੰ ਰੋਲਦੀ ਫਿਰੇ। ਔਰਤ ਏ ਖੁਦ ਤਾਂ ਵੀ ਔਰਤਾਂ ਦੀ ਇੱਜ਼ਤ ਨੂੰ ਰੋਲਦੀ ਫਿਰੇ। ਬੋਲੇ ਜਿਹੜਾ ਮਾੜਾ ਸਾਡੀ ਮਾਂ ਭੈਣ ਤਾਈਂ ਉਹਦਾ ਗਾਟਾ ਲਾਹੁੰਦੇ ਆਂ। ਓਏ ਮੋੜਦੇ ਆਂ ਪੂਰੀ ਭਾਜੀ ਅਸੀਂ ਬੀਬਾ 21ਆਂ ਦੇ 31 ਪਾਉਨੇ ਆਂ। ਮੋੜਦੇ ਆਂ ਅਸੀਂ ਪੂਰੀ ਭਾਜੀ ਬੀਬਾ 21ਆਂ ਦੇ 31 ਪਾਉਨੇ ਆਂ। ਖਾ ਕੇ ਸੁਬਹ ਸ਼ਾਮ ਅੰਨ ਜਿਸ ਦਾ ਉਗਾਇਆ ਨੀ ਤੂੰ ਢਿੱਡ ਭਰਦੀ। ਖਾ ਕੇ ਸੁਬਹ ਸ਼ਾਮ ਜਿਹਦਾ ਅੰਨ ਨੀ ਤੂੰ ਸੁਬਹ ਸ਼ਾਮ ਢਿੱਡ ਭਰਦੀ। ਉਸੇ ਹੀ ਕਿਸਾਨ ਦਾ ਤੂੰ ਖਾ ਕੇ ਫਿਰੇ ਲੂਣ ਨੀ ਹਰਾਮ ਕਰਦੀ। ਉਸੇ ਹੀ ਕਿਸਾਨ ਦਾ ਤੂੰ ਖਾ ਕੇ ਨੀ ਲੂਣ ਨੀ ਤੂੰ ਫਿਰੇ ਹਰਾਮ, ਉਸੇ ਹੀ ਕਿਸਾਨ ਦਾ ਤੂੰ ਖਾ ਕੇ ਫਿਰੇ ਲੂਣ ਨੀ ਹਰਾਮ ਕਰਦੀ। ਉਹ ਸੱਪਾਂ ਦੀਆਂ ਸਿਰੀਆਂ ਨੂੰ ਮਿੱਧ ਕੁੜੇ ਅਸੀਂ ਫਸਲਾਂ ਉਗਾਉਨੇ ਆਂ। ਓਏ ਮੋੜਦੇ ਆਂ ਪੂਰੀ ਭਾਜੀ ਅਸੀਂ ਬੀਬਾ 21ਆਂ ਦੇ 31 ਪਾਉਨੇ ਆਂ। ਮੋੜਦੇ ਆਂ ਪੂਰੀ ਭਾਜੀ ਅਸੀਂ ਬੀਬਾ 21ਆਂ ਦੇ 31 ਪਾਉਨੇ ਆਂ। ਉਹ ਢਾਇਆ ਸੀ ਪੰਜਾਬੀਆਂ ਨੇ ਲੰਡਨ 'ਚ ਜਾ ਕੇ ਗੋਰਾ ਮਗਰੂਰ ਕੰਗਣਾ। ਉਹ ਢਾਇਆ ਸੀ ਪੰਜਾਬੀਆਂ ਨੇ ਲੰਡਨ 'ਚ ਜਾ ਕੇ ਗੋਰਾ ਮਗਰੂਰ ਕੰਗਣਾ। ਆ ਗਏ ਜੇ ਆਈ ਤੇ ਪੰਜਾਬੀ ਸਾਨੂੰ ਕਿਹੜਾ ਬੰਬੇ ਦੂਰ ਕੰਗਣਾ। ਆ ਗਏ ਜੇ ਆਈ ਤੇ ਪੰਜਾਬੀ ਸਾਨੂੰ ਕਿਹੜਾ ਬੰਬੇ ਦੂਰ ਕੰਗਣਾ। ਓ ਐਵੇਂ ਨਾ ਵੰਗਾਰ ਸਾਡੀ ਅਣਖ ਨੂੰ, ਜਾਨ ਤਲੀ ਤੇ ਟਿਕਾਉਨੇ ਆਂ।
ਮੋੜਦੇ ਆਂ ਪੂਰੀ ਭਾਜੀ ਅਸੀਂ ਬੀਬਾ 21ਆਂ ਦੇ 31 ਪਾਉਣੇ ਆਂ। ਮੋੜਦੇ ਆਂ ਪੂਰੀ ਭਾਜੀ ਅਸੀਂ ਬੀਬਾ 21ਆਂ ਦੇ 31 ਪਾਉਣੇ ਆਂ। ਉਹ ਸਾਡੇ ਗੁਰਾਂ ਨੇ ਸਿਖਾਈ ਸਾਨੂੰ ਮੁੱਢ ਤੋਂ ਹੀ ਨਾਰੀ ਦੀ ਇੱਜ਼ਤ ਕਰਨੀ। ਸਾਡੇ ਗੁਰਾਂ ਨੇ ਸਿਖਾਈ ਸਾਨੂੰ ਮੁੱਢ ਤੋਂ ਹੀ ਨਾਰੀ ਦੀ ਇੱਜ਼ਤ ਕਰਨੀ। ਉਹ ਪਰ ਸਾਨੂੰ ਬੋਲੇ ਕੋਈ ਮਾੜਾ, ਅਸੀਂ ਨਹੀਂ ਉਹ ਗੱਲ ਜਰਨੀ। ਆਖਦੀ ਕੰਵਲ ਅਸੀਂ ਵੈਰੀ ਲਾ ਕੇ ਮੂਹਰੇ ਸਦਾ ਹੀ ਭਜਾਉਣੇ ਆਂ। ਓਏ ਆਖਦੀ ਏ ਕੰਵਲ ਅਸੀਂ ਵੈਰੀ ਲਾ ਕੇ ਮੂਹਰੇ ਸਦਾ ਹੀ ਭਜਾਉਣੇ ਆਂ। ਮੋੜਦੇ ਆਂ ਪੂਰੇ ਅਸੀਂ, ਮੋੜਦੇ ਆਂ ਭਾਜੀ ਪੂਰੀ ਅਸੀਂ ਬੀਬਾ 21ਆਂ ਦੇ 31 ਪਾਉਣੇ ਆਂ। ਮੋੜਦੇ ਆਂ ਪੂਰੀ ਭਾਜੀ ਅਸੀਂ ਬੀਬਾ 21ਆਂ ਦੇ 31 ਪਾਉਣੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਟ ਗਈ, ਫਟ ਗਈ।
ਪਹਿਲਾਂ ਠੀਕ ਸੀ, ਉਦੋਂ ਅਸੀਂ ਰੌਲਾ ਪਾ ਦਿੱਤਾ, ਪਰ ਹੁਣ ਐਤਕੀ ਆਵਾਜ਼
ਹੁਣ ਮੇਰੀ ਆਵਾਜ਼ ਫਟ ਗਈ।